ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ, ਭਰਾਵਾਂ, ਕਿਸਾਨਾਂ ਨੂੰ। ਅੱਜ ਭਾਜੀ ਆਪਾਂ ਲੱਗੇ ਆ ਮੇਰਾ ਵੀਰ ਵੀਡੀਓ ਝੋਨੇ ਤੇ ਬਣਾਉਣ। ਬਾਹਲੀ ਤੇ ਕੋਈ ਚਲੋ ਮੈਨੂੰ ਇੰਨੀ ਕੋਈ ਜਾਣਕਾਰੀ ਨਹੀਂ ਗੀ, ਕੋਈ ਮੈਂ ਐਡਾ ਬਾਹਲਾ ਸਿਆਣਾ ਤਾਂ ਨਹੀਂ ਹੈਗਾ ਵੀ ਮੈਂ ਕਹੀ ਜਾਵਾਂ ਵੀ ਮੈਨੂੰ ਹੀ ਪਤਾ, ਮੈਨੂੰ ਹੀ ਪਤਾ। ਚਲੋ ਜਿੰਨਾ ਕੁ ਮੈਨੂੰ ਪਤਾ ਉਸ ਹਿਸਾਬ ਨਾਲ ਮੈਂ ਚਲੋ ਦੱਸੂਗਾ ਤੁਹਾਨੂੰ ਹਨਾ ਥੋੜਾ ਬਹੁਤਾ। ਆਹ ਭਾਜੀ ਹੈਗਾ ਆਪਣਾ ਝੋਨਾ ਪੰਝੱਤਰ ਜ਼ੀਰੋ ਇੱਕ ਹਨਾ, ਤੇ ਇੱਧਰ ਹੈਗਾ ਵਾ ਆਪਣਾ ਛੱਬੀ, ਚੌਦਾਂ ਪੰਦਰਾਂ ਕਿੱਲੇ ਇੱਧਰ ਨੂੰ ਪਝੱਤਰ ਦੇ ਆ ਤੇ ਅੱਠ ਕਿੱਲੇ ਇੱਧਰ ਨੂੰ ਆ। ਉਹ ਆਪਣਾ ਘਰ ਆ ਇੱਧਰ ਖੇਤਾਂ 'ਚ ਹੀ ਆ। ਇਹਦੀ ਭਾਜੀ ਇਦਾਂ ਵਾ ਵੀ ਸਪਰੇਅ ਦਾ ਦੱਸਦਾ ਤੁਹਾਨੂੰ ਮੈਂ ਭਾਜੀ। ਸਪਰੇਅ ਜਿਹੜਾ ਜਿੱਦਾਂ ਨਿਸਰਿਆ ਹੋਇਆ ਝੋਨਾ ਹਨਾ, ਇਹਨੂੰ ਆਪਾਂ ਸ਼ਾਮ ਨੂੰ ਹੀ ਕਰਨੀ ਆ ਸਪਰੇਅ ਹਨਾ। ਆਮ ਤੌਰ ਤੇ ਵੀ ਆਹ ਨੀਗਾ ਵੀ ਆਪਾਂ ਦੁਪਹਿਰ ਹੋ ਗਈ ਜੀ, ਬੰਦੇ ਆ ਗਏ ਚੱਕ ਕੇ ਕਰਨ ਲੱਗ ਪਏ ਹਨਾ, ਕਿਉਂਕਿ ਇਹਦਾ ਸਮਾਂ ਜਿਹੜਾ ਹੁੰਦਾ ਨਾ ਵੀ ਬਾਰਾਂ ਕੁ ਵਜੇ ਇਹਦੀ ਉਹਦੀ ਮਿਲਕਿੰਗ ਸਟੇਜ ਜਿਹੜੀ ਹੁੰਦੀ ਆ ਵੀ ਉਦੋਂ ਤਿਆਰ ਹੋਣਾ ਸ਼ੁਰੂ ਹੁੰਦਾ ਵਾ। ਵੀ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਬੂਰ ਵਾ, ਦਿਖਦਾ ਨਾ ਜੀ ਬੂਰ? ਆਹ ਬੂਰ ਇਦਾਂ ਵਾ ਵੀ ਆ ਖੁੱਲਣਾ ਆ, ਜਿੱਦਾਂ ਕਹਿ ਲਓ ਵੀ ਆ ਖੁੱਲ ਜਾਂਦਾ ਵਾ ਦੁਪਹਿਰ ਨੂੰ ਦਾਣਾ ਹਨਾ। ਦੁਪਹਿਰ ਨੂੰ ਦਾਣਾ ਖੁੱਲ ਕੇ ਜਿਹੜਾ ਬੂਰ ਉਹਦੇ ਵਿੱਚ ਪਊਗਾ ਤੇ ਫਿਰ ਇਹਦੀ ਮਿਲਕਿੰਗ ਸਟੇਜ ਸਟਾਰਟ ਹੋ ਜਾਂਦੀ ਆ। ਵੀ ਕਹਿ ਲਓ ਵੀ ਇੰਨਾ ਕੁ ਸਿਆਣਾ ਝੋਨਾ ਕਹਿ ਲਓ ਵੀ ਵੀ ਇਹਨੇ ਦੁਪਹਿਰ ਨੂੰ ਖੁੱਲਣਾ ਵਾ, ਖੁੱਲ ਕੇ ਤੇ ਉਹ ਆਪਣੇ ਇਹਦੀ ਮਿਲਕਿੰਗ ਸਟੇਜ ਸਟਾਰਟ ਸਟਾਰਟ ਹੋ ਜਾਂਦੀ ਹੈ ਨਾ। ਵੀ ਗੱਲ ਵਾ ਵੀ ਦੁਪਹਿਰ ਨੂੰ ਇੱਕ ਤਾਂ ਸਪਰੇਅ ਨਹੀਂ ਕਰਾਉਣੀ ਆਪਾਂ, ਤੇ ਇੱਕ ਇਦਾਂ ਵਾ ਵੀ ਦੁਪਹਿਰ ਨੂੰ ਵੱਟ ਤੇ ਗੇੜਾ ਵੀ ਨਹੀਂ ਮਾਰਨਾ ਚਾਹੀਦਾ। ਤੇ ਚਲੋ ਉਦਾਂ ਤਾਂ ਆਹ ਵੈਦਰ ਦੇ ਹਿਸਾਬ ਨਾਲ ਹੁੰਦਾ ਵਾ ਵੀ ਜੇ ਹਵਾ ਵਗਣ ਲੱਗ ਪਈ ਤੇ ਉਹ ਦਾਣਾ ਬੰਦ ਹੋ ਜਾਣਾ ਆਪੇ ਆਟੋਮੈਟਿਕਲੀ ਦਾਣਾ ਬੰਦ ਹੋ ਜਾਣਾ। ਵੀ ਤੁਸੀਂ ਦੁਪਹਿਰ ਨੂੰ ਖੇਤ ਜਾ ਕੇ ਦੇਖਿਓ ਵੀ ਦਾਣਾ ਖੁੱਲਦਾ ਹੁੰਦਾ ਵਾ ਤੇ ਇਹਨੇ ਬੰਦ ਹੋ ਜਾਣਾ ਜੀ। ਠੀਕ ਆ, ਵੀ ਆਹ ਨਿੱਕੀਆਂ ਨਿੱਕੀਆਂ ਮੇਰਾ ਵੀਰ ਗੱਲਾਂ ਹੁੰਦੀਆਂ ਵਾ। ਤੇ ਜਿੱਦਾਂ ਆਹ ਆਪਣਾ ਹਲੇ ਨਿਸਰਿਆ ਨਹੀਂਗਾ, ਆਹ ਛੱਬੀ ਝੋਨਾ ਵਾ, ਵੀ ਇਹਨੂੰ ਆਪਾਂ ਕਰ ਸਕਦੇ ਆ ਵੀ ਹੋ ਸਕੇ ਤਾਂ ਵੈਸੇ ਸ਼ਾਮ ਨੂੰ ਸਪਰੇਅ ਕੀਤੀ ਜਾਵੇ ਜ਼ਿਆਦਾ ਤੌਰ ਤੇ, ਵੀ ਸ਼ਾਮ ਨੂੰ ਬੰਦਾ ਕਰੇ ਜਾਂ ਸਵੇਰੇ ਤੜਕੇ ਤੜਕੇ ਤੇ ਪੰਜ ਤੋਂ ਛੇ ਪੰਪ ਲਾਵੇ। ਠੀਕ ਆ ਜੀ। ਤੇ ਜਿਹੜਾ ਆਹ ਆਹ ਪਝੱਤਰ ਆਪਣਾ ਸਾਰਾ ਹੀ ਵੀ ਚਲੋ ਬਹੁਤ ਸੋਹਣਾ ਝੋਨਾ ਵਾ ਤੇ ਜੀ। ਇਹਨੂੰ ਆਹ ਦੇਖੋ ਨਾ, ਦੇਖਦਾ ਨਾ ਥੱਲੇ ਤੱਕ ਪੂਰਾ ਵਧੀਆ ਕਾਨੇ ਵਰਗਾ। ਤੇ ਗੱਲ ਆ ਵਾ ਜੀ, ਆਪਣਾ ਇਹਨੂੰ ਅੱਜ ਮੇਰੇ ਹਿਸਾਬ ਨਾਲ ਕਰੀਬ ਕਰੀਬ ਆ ਝੋਨਾ ਲੱਗਾ ਹੋਇਆ ਵੀਹ ਜੂਨ ਦਾ। ਠੀਕ ਆ ਜੀ। ਇੱਕ ਇਹਨੂੰ ਪਾਈ ਆਪਾਂ ਦਵਾਈ ਸਜੈਂਟਾ ਦੀ ਜਿਹੜੀ ਵਿਟਾਕੋ ਆਉਂਦੀ ਹੈ ਨਾ, ਉਹ ਪਾਈ ਆ। ਤੇ ਇੱਕ ਹੁਣ ਇਹਨੂੰ ਸਪਰੇਅ ਕਰਾਈ ਆ ਵੀ ਮਤਲਬ ਕਿ ਪੱਚੀਆਂ ਤੋਂ ਜਿਹੜੀ ਉਹ ਦਵਾਈ ਆ ਵੀ ਤੀਹਾਂ ਕੁ ਦਿਨਾਂ ਤੋਂ ਪਹਿਲੋਂ ਪਹਿਲੋਂ ਪੈ ਜਾਵੇ, ਤੇ ਉਹ ਪਾ ਕੇ ਤੇ ਪੱਚੀਆਂ ਤੋਂ ਤੀਹਾਂ ਦਿਨਾਂ ਦੇ ਵਿੱਚ ਆਪਾਂ ਇਹਨੂੰ ਸਪਰੇਅ ਕਰਾਤੀ ਆ। ਹੁਣ ਜਿਹੜੀ ਸਪਰੇਅ ਕੀਤੀ ਆ, ਚਲੋ ਕਾਲੇ ਤੇਲੇ ਵਾਲੀ ਮੈਂ ਪਾਤੀ ਇੱਕ, ਨਾਲ ਗਾਲੇ ਵਾਲੀ ਪਾਤੀ ਤੇ ਨਾਲ ਆਪਾਂ ਦੂਸਰੀ ਕੀ ਕਹਿੰਦੇ ਵੀ ਉਹਨੂੰ ਇੱਕ ਸੁੰਡੀ ਵਾਲੀ ਪਾਤੀ, ਅੰਪਲੀਗੋ ਪਾਤੀ। ਉਹਦੇ ਵਿੱਚ ਦੋਵੇਂ ਸਾਲਟ ਆਉਂਦੇ ਆ, ਇੱਕ ਕੋਰਾਜਨ ਵਾਲਾ ਤੇ ਇੱਕ ਦੂਜਾ ਆਉਂਦਾ ਵਾ ਲੈਮਡਾ ਆਉਂਦਾ ਮਿਕਸ ਹਨਾ।
ਲੈਮਡੇ ਨਾਲ ਮਤਲਬ ਕਿ ਆਪਣਾ ਟਿੱਡ ਟੁੱਡ ਮਰ ਜਾਂਦਾ ਵਾ, ਤੇ ਉਹਨੇ ਤਾਂ ਆਪਣੇ ਉਹਨੇ ਤਾਂ ਅਸਰ ਪੱਤੇ ਥਰੂ ਹੀ ਕਰਨਾ ਵਾ, ਵੀ ਪੱਤੇ ਤੇ ਪੈ ਗਈ ਆ ਤੇ ਬੂਟਾ ਹੀ ਕੌੜਾ ਕਰਨਾ ਇਹਨੇ। ਤੇ ਜਿਹੜੀਆਂ ਹੁਣ ਪੰਜ ਸੌ ਪੰਜ ਜਾਂ ਪ੍ਰੋਫੈਨੋ ਆਉਂਦੀਆਂ ਹਨਾ, ਉਹਨੇ ਤੇ ਉਹ ਉਹ ਦੂਸਰੇ ਟਾਈਪ ਦੀਆਂ ਹੁੰਦੀਆਂ ਵਾ, ਵੀ ਉਹ ਪੈ ਗਈਆਂ ਤੇ ਉਹਨਾਂ ਨੇ ਜਿਹੜੀ ਚੀਜ਼ ਤੇ ਪੈ ਗਈ ਇਨਸੈਕਟੀਸਾਈਡ ਉਹੀ ਮਾਰਨੀ ਆ। ਇਹਨੇ ਸਾਰਾ ਮਤਲਬ ਕਿ ਬੂਟੇ 'ਚ ਰਚ ਜਾਣੀ ਆ ਤੇ ਵਧੀਆ ਰਿਜ਼ਲਟ ਮਿਲਦਾ ਉਸ ਚੀਜ਼ ਦਾ। ਆਹ ਦੇਖੋ, ਆ ਜਿੱਦਾਂ ਹੁਣ ਪਹਿਲੀਆਂ ਕੁਛ ਮੁੰਜਰਾਂ ਪਹਿਲੋਂ ਗੇਤੀਆਂ ਹੋ ਗਈਆਂ, ਆਹ ਦੇਖ ਲਓ ਨਾ, ਵੀ ਸਾਫ਼ ਝੋਨਾ ਸੋਹਣਾ ਵੀ ਵਧੀਆ ਵਾ, ਵੀ ਵਿੱਚੋਂ ਲਟਕਣ ਲੱਗ ਪਈਆਂ ਵਾ। ਹੁਣ ਆਹ ਦੇਖੋ ਨਾ ਮੁੰਜਰ ਤੁਸੀਂ ਦੇਖੋ ਕਿੱਡੀ ਆ ਵੀ ਸਾਰਾ ਹਨਾ, ਇਹ ਪੰਝੱਤਰ ਜ਼ੀਰੋ ਇੱਕ ਹੀ ਆ। ਆਹ ਦੋ ਤਿੰਨ ਦਿਨ ਪਹਿਲੋਂ ਦਾ ਲੱਗਾ ਹੋਇਆ ਵਾ। ਵੀ ਤਿਹੱਤਰ ਦੀ ਗੱਲ ਕਰਦੇ, ਤਿਹੱਤਰ ਇਸ ਕਰਕੇ ਨਹੀਂ ਲਾ ਆਪਾਂ ਇਸ ਵਾਰ ਲਾਇਆ, ਇੱਕ ਤਾਂ ਪਿਛਲੀ ਵਾਰੀ ਡਿੱਗ ਗਿਆ ਸੀ ਸਾਰਾ ਹਨਾ, ਵੀ ਜਦੋਂ ਸੁਹਾਗਾ ਹੀ ਫੇਰਿਆ ਹੁੰਦਾ ਇਦਾਂ ਹੋ ਗਿਆ ਸੀ। ਇੱਕ ਉਹਨੂੰ ਵਢਾਉਣਾ ਥੋੜਾ ਲਵੱਤਾ ਪੈਂਦਾ ਵਾ, ਵੀ ਜਦੋਂ ਦਾਣਾ ਆਪਣਾ ਹਰਾ ਨਾ ਉਦੋਂ ਹੀ ਵੱਢਣਾ ਪੈਣਾ ਉਹਨੂੰ, ਤੇ ਜੇ ਉਹਨੂੰ ਨਾ ਵੱਢਿਆ ਫਿਰ ਕਿਰਦਾ ਬਹੁਤ ਆ। ਫਿਰ ਵੀ ਆਪਣਾ ਕਿਰ ਕੇ ਨਾ ਇੰਨਾ ਕੁ ਕਿਰ ਗਿਆ ਜਿੰਨਾ ਕੁ ਆਪਾਂ ਪਨੀਰੀ ਨੂੰ ਛੱਟਾ ਨਹੀਂ ਦਿੰਦੇ ਝੋਨੇ ਨੂੰ, ਮਰਲੇ ਦਾ ਤਿੰਨ ਕਿਲੋ ਬੀ ਪਾਉਣੇ ਜਾਂ ਦੋ ਕਿਲੋ ਪਾਉਣੇ ਨਾ ਮਰਲੇ ਦਾ, ਤੇ ਵੀ ਉਹਨਾਂ ਕਿਰ ਗਿਆ ਸੀ। ਤੇ ਇਸ ਕਰਕੇ ਆਪਾਂ ਉਹ ਨਹੀਂ ਲਾਇਆ। ਇਹਦੀ ਪਰਾਲੀ ਦਾ ਫਰਕ ਆ ਥੋੜਾ, ਡਿੱਗਦਾ ਨਹੀਂਗਾ। ਨਿਸਾਰ ਬਹੁਤ ਸੋਹਣਾ, ਨਿਸਾਰ ਤੇ ਚਲੋ ਉਹਦਾ ਵੀ ਸੋਹਣਾ, ਤਾਂ ਵੀ ਉਹ ਸਾਢੇ ਅਠੱਤੀ ਕੁਇੰਟਲ ਨਿਕਲ ਆਇਆ ਸੀ ਪਿਛਲੇ ਸਾਲ। ਇਹ ਦਿਖਾਉਣਾ ਤੁਹਾਨੂੰ ਮੈਂ ਸਾਰਾ ਮੇਰਾ ਵੀਰ। ਇਹ ਚਲੋ ਬਾਬੇ ਦੀ ਕਿਰਪਾ ਨਾਲ ਫਿਲਹਾਲ ਬਹੁਤ ਸੋਹਣਾ ਝੋਨਾ ਵਾ, ਬਾਕੀ ਚਲੋ ਜੋ ਰੱਬ ਨੂੰ ਪਤਾ, ਬਾਕੀ ਰੱਬ ਕੀ ਕਰਦਾ। ਆਹ ਦੇਖੋ ਸਾਰਾ ਝੋਨਾ, ਇਹ ਸਾਰੀਆਂ ਮੁੰਜਰਾਂ ਵੀ ਵਧੀਆ ਵਾ ਫਿਲਹਾਲ। ਤੇ ਇੱਕ ਮੇਰਾ ਵੀਰ ਜਦੋਂ ਆਪਣੀ ਆ ਸਪਰੇਅ, ਚਲੋ ਮੈਂ ਇੱਕ ਆਹ ਐਂਡਲੀ ਕੀਤੀ, ਉਹਦਾ ਇੱਕ ਹੀ ਸਪਰੇਅ ਕਰਨੀ ਆ, ਬਾਕੀ ਜੇ ਆਪਾਂ ਨੂੰ ਥੋੜਾ ਬਹੁਤਾ ਲੱਗਾ ਤੇ ਫਿਰ ਇੱਕ ਸਪਰੇਅ ਹੋਰ ਕਰਾਂ। ਹਾਂਜੀ, ਤੇ ਉਹੀ ਫਿਰ ਆਪਣਾ ਜਿਹੜਾ ਤਿਹੱਤਰ ਇਸੇ ਕਰਕੇ ਨਹੀਂ ਲਾਇਆ ਵੀ ਇੱਕ ਤਾਂ ਉਦੋਂ ਖਰੀਦ ਨਹੀਂ ਆਉਂਦੀ ਹੈ ਨਾ, ਵੀ ਸਮਾਂ ਥੋੜਾ ਲੈਂਦਾ ਵਾ। ਚਲੋ ਝਾੜ ਬਹੁਤ ਸੋਹਣਾ ਵਾ ਉਹਦਾ, ਝਾੜ ਨਹੀਂ ਮਾੜਾ, ਇਸ ਕਰਕੇ ਆਪਾਂ ਫਿਰ ਤਿਹੱਤਰ ਇਸ ਵਾਰ ਨਹੀਂ ਲਾਇਆ। ਚਲੋ ਆ ਬੀਜ ਬੜਾ ਔਖਾ ਮਿਲਿਆ ਪਝੱਤਰ, ਤੁਹਾਨੂੰ ਪਤਾ ਹੀ ਆ ਵੀ ਚਲੋ ਆਪਾਂ ਨੂੰ ਤਾਂ ਸੋਲਾਂ ਸੌ ਦਸ ਰੁਪਏ ਦੀ ਥੈਲੀ ਮਿਲੀ ਸੀ, ਉੱਦਾਂ ਮੇਰੇ ਹਿਸਾਬ ਨਾਲ ਵੀ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਬਲੈਕ ਤੱਕ ਵੀ ਵਿਕੀ ਹੈ ਨਾ ਵੀ ਆ ਪਝੱਤਰ ਜ਼ੀਰੋ ਇੱਕ ਦੀ। ਤੇ ਜਿਹੜਾ ਤਿਹੱਤਰ ਸੀ ਉਹ ਚਲੋ ਥੋੜਾ ਆਪਾਂ ਨੂੰ ਸਸਤਾ ਮਿਲ ਗਿਆ, ਆਪਾਂ ਚਲੋ ਲਾਇਆ ਹੀ ਨਹੀਂ ਐਤਕੀ। ਆਪਾਂ ਇਹ ਲਾਇਆ ਵਾ ਪਝੱਤਰ ਜ਼ੀਰੋ ਇੱਕ ਲਾਇਆ ਵਾ, ਛੱਬੀ ਲਾਇਆ ਵਾ ਤੇ ਇੱਕ ਇੱਕ ਸੌ ਇਕੱਤੀ ਲਾਇਆ ਵਾ, ਢਾਈ ਕੁ ਖੱਤੇ ਇੱਕ ਸੌ ਇਕੱਤੀ ਦੇ ਲਾਏ ਹਨਾ, ਬਾਕੀ ਉਹ ਤਜਰਬਾ ਹੀ ਕੀਤਾ ਵਾ। ਆਹ ਦੇਖੋ ਨਾ ਮੇਰਾ ਵੀਰ ਮੁੰਜਰਾਂ ਇੰਨੀਆਂ ਸੋਹਣੀਆਂ ਤੇ ਕੱਦਾਂ ਹਨਾ। ਇੱਕ ਗੱਲ ਵਾ ਵੀ ਮੇਰਾ ਵੀਰ ਝੋਨਾ ਸੰਘਣਾ ਓਨਾ ਕੁ ਹੋਣਾ ਚਾਹੀਦਾ ਵਾ ਵੀ ਥੱਲੇ ਥਾਂ ਦਿਖਣਾ ਚਾਹੀਦਾ ਆਪਾਂ ਨੂੰ। ਆਪਣੇ ਬੰਦਿਆਂ ਦੀ ਸੋਚ ਆ ਵੀ ਨਹੀਂ ਯਾਰ ਥੱਲੇ ਨਹੀਂ ਦਿਖਣਾ ਚਾਹੀਦਾ, ਵੀ ਸੰਘਣਾ ਚਾਹੀਦਾ ਵਾ, ਵੀ ਹਿਸਾਬ ਨਾਲ ਹੋਵੇ। ਜਿੱਦਾਂ ਹੁਣ ਆਹ ਹੋਇਆ ਓਨੀ ਮੁੰਜਰ ਹੋ ਜਾਣੀ ਹੈ ਨਾ, ਵੀ ਜ਼ਿਆਦੀ ਹੋ ਜਾਣੀ, ਵੱਡੀ ਹੋ ਜਾਣੀ ਆ ਉਸ ਹਿਸਾਬ ਨਾਲ। ਵੀ ਜਦੋਂ ਹੁਣ ਆਪਣੇ ਆ ਵਿਰਲਾ ਹੋਊਗਾ, ਇਹਦੇ ਵਿੱਚ ਮੁੱਢਾਂ ਤੱਕ ਹਵਾ ਪਊਗੀ, ਫਿਰ ਇੱਕ ਗਾਲਾ ਨਹੀਂ ਪਊਗਾ ਇਹਨੂੰ। ਵੀ ਉਹ ਨਿੱਕੀਆਂ ਨਿੱਕੀਆਂ ਗੱਲਾਂ ਵਾ ਮੇਰਾ ਵੀਰ। ਤੇ ਚਲੋ ਫੇਰ ਮੈਂ ਕਹਿਣਾ ਚਾਹੁੰਦਾ ਵੀ ਮੈਂ ਬਾਹਲਾ ਸਿਆਣਾ ਤਾਂ ਹੈ ਨਹੀਂ, ਵੀ ਚਲੋ ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਸੋਚਿਆ ਵੀ ਚੱਲ ਤੁਹਾਨੂੰ ਵੀ ਦੇ ਦਿੰਨੇ ਆ, ਵੀ ਚਲੋ ਆਪਣੇ ਵੀਰ ਭਰਾ ਕਿਸਾਨ ਜਿਹੜੇ ਆ, ਵੀ ਚਲੋ ਬੰਦਾ ਦੇਖ ਕੇ ਚਲੋ ਮੋਟੀਵੇਸ਼ਨ ਮਿਲਦੀ ਆ ਜਾਂ ਕੁਛ ਗੱਲਾਂ ਵਾ ਨਾ ਵੀ ਬੰਦਾ ਦੇਖ ਕੇ ਕਰਦਾ। ਆਹ ਦੇਖੋ ਮੇਰਾ ਵੀਰ ਸਾਰਾ ਆਹ ਪਝੱਤਰ ਜ਼ੀਰੋ ਇੱਕ ਆ। ਆਹ ਦੇਖੋ ਤੁਸੀਂ ਮੁੰਜਰਾਂ ਕਿੰਨੀਆਂ ਸੋਹਣੀਆਂ ਵਾ ਹਨਾ।
ਇਹ ਦੇਖਿਓ, ਆ ਦੇਖ ਨਾ ਵੀ ਆਹ ਜਿਹੜਾ ਬੂਰ ਵਾ, ਆਹ ਇਹਦੀ ਗੱਲ ਕਰਦੇ ਸੀ ਆਪਾਂ, ਜਿਹੜਾ ਬੂਰ ਵਾ ਨਾ, ਆਹ ਪੈਂਦਾ ਵਾ ਪੱਤੇ ਇੱਥੋਂ ਇੱਥੋਂ ਖੁੱਲਦਾ ਵਾ ਦਾਣਾ, ਦਾਣਾ ਖੁੱਲ ਕੇ ਉਹਦੇ ਵਿੱਚ ਪਊਗਾ ਤੇ ਜਰਮੀਨੇਸ਼ਨ ਇਹਦੀ ਫਿਰ ਸਟਾਰਟ ਹੁੰਦੀ ਆ ਜੀ। ਮਤਲਬ ਕਿ ਇਹਨੂੰ ਨਾ ਪੋਟਾਸ਼ ਦੀ ਜ਼ਰੂਰ ਸਪਰੇਅ ਕੀਤੀ ਜਾਵੇ। ਮੈਂ ਕੋ ਸਸਤਾ ਹੀ ਪੈਂਦਾ ਵਾ, ਮੈਂ ਤੁਹਾਨੂੰ ਨਾ ਉਹ ਡੱਬੇ ਦੀ ਵੀ ਫੋਟੋ ਦਿਖਾ ਦੂੰਗਾ ਵੀ ਆਹ ਚੀਜ਼ ਕੀਤੀ ਆ, ਦਿਖਾਉਣਾ ਤੁਹਾਨੂੰ ਮੈਂ ਭਾਜੀ, ਹੈ ਨਾ। ਇਹ ਆਹੀ ਗੱਲਾਂ ਵਾ ਵੀ ਨਿੱਕੀਆਂ ਨਿੱਕੀਆਂ ਮੇਰਾ ਵੀਰ ਗੱਲਾਂ ਹੁੰਦੀਆਂ ਵਾ ਉਸ ਚੀਜ਼ ਦਾ। ਚਲੋ ਵਾਧਾ ਵਾ ਵੀ ਬੰਦੇ ਨੂੰ ਸਿੱਖਣ ਨੂੰ ਮਿਲਦਾ ਕੁਛ। ਚਲੋ ਬਾਹਲਾ ਤਾਂ ਮੈਨੂੰ ਵੀ ਨਹੀਂ ਚਲੋ ਹੈਗਾ, ਬਾਕੀ ਚਲੋ ਜਿੰਨੀ ਕੁ ਨੌਲੇਜ ਹੈਗੀ ਬੰਦੇ ਨੂੰ ਦੱਸ ਦੇਣਾ ਚਾਹੀਦਾ ਹਨਾ। ਆਹ ਦੇਖੋ, ਆਹ ਪਾਇਆ ਵਾ ਇੱਕ ਹਨਾ, ਆਹ ਦੋਵਾਂ ਕਿੱਲਿਆਂ 'ਚ ਪੈਂਦਾ ਵਾ। ਆਹ ਕਿਲੋ ਦੀ ਪੈਕਿੰਗ ਆ ਵੀ ਅੱਧਾ ਕਿਲੋ ਕਿੱਲੇ ਦਾ ਪੈਣਾ। ਇਹਦੇ ਵਿੱਚ ਪੋਟਾਸ਼ੀਅਮ, ਮੈਗਨੀਸ਼ੀਅਮ ਸਲਫੇਟ ਹੈ ਨਾ। ਤੇ ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਪਾਤੀ, ਉਹਦੇ ਨਾਲ ਇੱਕ ਤਾਂ ਬਰਨਿੰਗ ਹੁੰਦੀ ਆ ਵੀ ਇਹ ਪਿਛਲੇ ਸਾਲ ਮੈਂ ਪਾਈ ਸੀ, ਪਿਛਲੇ ਤੋਂ ਪਿਛਲੇ ਸਾਲ ਪਾਈ ਸੀ। ਇੱਕ ਤਾਂ ਉਹਦੀ ਬਰਨਿੰਗ, ਉਹਨਾਂ ਬਰਨਿੰਗ ਹੋਣੀ ਆ, ਠੀਕ ਆ ਜੀ। ਵੀ ਬਰਨਿੰਗ ਦਾ ਵੀ ਉੱਤੇ ਉਹ 'ਚ ਤੇਰਾਂ ਜ਼ੀਰੋ ਪੰਤਾਲੀ, ਪੰਤਾਲੀ ਮੇਰੇ ਹਿਸਾਬ ਨਾਲ ਪੋਟਾਸ਼ ਹੁੰਦੀ ਆ, ਤੇਰਾਂ ਪਰਸੈਂਟ ਯੂਰੀਆ ਹੁੰਦੀ ਆ ਨਾ। ਤੇ ਇੱਧਰ ਬੰਦੇ ਲੱਗੇ ਹੋਏ ਸਪਰੇਅ ਕਰਨ ਆਪਣੇ ਆ, ਛੱਬੀ ਨੂੰ ਐਂਡਲੀ ਸਪਰੇਅ ਕਰਨੀ ਆ। ਦਵਾਈਆਂ ਦਾ ਵੱਖਰਾ ਵੱਖਰਾ ਹੀ ਘੋਲ ਵਾ। ਆਹ ਕਾਲੇ ਤੇਲੇ ਵਾਲੀ ਆ ਗਈ, ਆਹ ਦੂਜੀ ਆ ਗਈ ਆਪਣੀ ਐਮੀ ਸਟਾਰ ਟੌਪ ਵਾਲਾ ਟੈਕਨੀਕਲ। ਆਪਾਂ ਨੂੰ ਜ਼ਰੂਰੀ ਨਹੀਂਗਾ ਵੀ ਆਪਾਂ ਬ੍ਰਾਂਡ ਹੀ ਪਾਉਣੇ ਆ ਜੀ, ਬ੍ਰਾਂਡ ਹੀ ਪਾਉਣੇ ਆ। ਆਪਾਂ ਨੂੰ ਟੈਕਨੀਕਲ ਦੀ ਨੌਲੇਜ ਚਾਹੀਦੀ ਆ ਵੀ ਕਿਹੜਾ ਟੈਕਨੀਕਲ ਪਾਉਣਾ ਚਾਹੀਦਾ ਹਨਾ। ਟੈਕਨੀਕਲ ਦੀ ਨੌਲੇਜ ਹੋਈ ਤੇ ਬੰਦਾ ਟੈਕਨੀਕਲ ਮੰਗੇ ਦੁਕਾਨਦਾਰ ਕੋਲ ਜਾ ਕੇ। ਜੋ ਟੈਕਨੀਕਲ ਮੰਗਾਂਗੇ ਤੇ ਆਪੇ ਵੀ ਆਪਾਂ ਨੂੰ ਫਿਰ ਹੋਰ ਕਿਸੇ ਕੰਪਨੀ ਦਾ ਵੀ ਟੈਕਨੀਕਲ ਦੇ ਦੂਗਾ ਤੇ ਆਪਾਂ ਨੂੰ ਸਸਤਾ ਪਊਗਾ। ਤੇ ਜੇ ਆਪਾਂ ਬ੍ਰਾਂਡ ਵਾਲੇ ਜਾਂਦੇ ਆ, ਸਿੰਜੈਂਟਾ ਵਾਲੇ ਜਾਂਦੇ ਆ, ਉਹ ਰੇਟ ਵੱਧ ਜਾਂਦਾ ਭਾਜੀ, ਹਨਾ। ਚਲੋ ਕੋਈ ਹੁਣ ਇਦਾਂ ਕਰਿਓ ਵੀ ਕਮੈਂਟਾਂ 'ਚ ਦੱਸਿਓ ਵੀ ਅਗਲੀ ਆਪਾਂ ਵੀਡੀਓ ਕਿਹੜੀ ਚੀਜ਼ ਤੇ ਕਰੀਏ, ਉੱਤੇ ਆਪਾਂ ਕਰਾਂਗੇ। ਠੀਕ ਆ ਜੀ, ਧੰਨਵਾਦ।